ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਤੇ ਸੁਬਾਹ ਹੋ ਚੁੱਕੀ ਹੈ, ਸੱਤ ਵਜੇ ਦਾ ਟਾਈਮ ਹੋ ਚੁੱਕਿਆ ਤੇ ਅੱਜ ਹੋ ਗਈ ਅੱਠ ਸਤੰਬਰ ਤੇ ਦਿਨ ਹੈਗਾ ਵਾ ਐਤਵਾਰ ਦਾ। ਜਵਾਕਾਂ ਨੂੰ ਸਕੂਲ ਤੋਂ ਛੁੱਟੀਆਂ ਵਾ ਤੇ ਅੱਜ ਮੈਂ ਕਿਹਾ ਸੁਬਾਹ ਤੋਂ ਹੀ ਵਲੌਗ ਸਟਾਰਟ ਕਰਦੇ ਹਾਂ। ਕਦੇ ਸ਼ਾਮ ਹੀ ਪੈ ਜਾਂਦੀ ਹੁੰਦੀ ਹੈ ਨਾ, ਕੰਮ ਕਾਰਾਂ ਤੇ ਲੱਗਿਆ ਆਪਣਾ ਜਿਹੜਾ ਦਿਹਾੜੀ ਮਜ਼ਦੂਰੀ ਦਾ ਕੰਮ ਆ, ਫਿਰ ਉਹ ਵੀ ਨਹੀਂ ਛੱਡ ਸਕਦੇ। ਤੇ ਬਾਕੀ ਇੱਕ ਅੱਧਾ ਇੱਕ ਚੈਨਲ ਇੱਕ ਦੇ ਚੈਨਲ ਤੇ ਹੋਰ ਵੀ ਕਈ ਵਾਰ ਵੀਡੀਓ ਵੀਡੀਓ ਕੱਢਣੀ ਪੈਂਦੀ ਜਿਵੇਂ, ਤੇ ਉਹ ਵੀ ਨਹੀਂ ਛੱਡ ਸਕਦੇ ਹੈ ਨਾ। ਤੇ ਬਾਕੀ ਮੌਸਮ ਦਾ ਹਾਲ ਚਾਲ ਬਹੁਤ ਵਧੀਆ ਵਾ ਅੱਜ ਤਾਂ, ਠੀਕ ਹੈ। ਬੱਦਲਾਂ ਬੁੱਦਲਾਂ ਤੋਂ ਰਹਿਤ ਹੈਗੇ ਤਾਂ, ਪਰ ਇਸ ਸਾਈਡ ਤੋਂ ਹੈਗੇ ਚੜ੍ਹਦੇ ਵਾਲੇ ਪਾਸੋਂ, ਬਾਕੀ ਹੋ ਜਾਊਗਾ ਮੌਸਮ ਠੀਕ। ਤੇ ਦੇਖਦੇ ਰਹੋ ਫਿਰ ਵੀਡੀਓ ਅੱਜ ਦੇ ਦਿਨ ਦੇ ਵਿੱਚ ਕੀ ਕਾਰਗੁਜ਼ਾਰੀ ਹੁੰਦੀ ਹੈ ਤੇ ਕਰਦੇ ਹਾਂ ਵਲੌਗ ਨੂੰ ਕੰਟੀਨਿਊ। ਲਓ ਵੀ, ਸ਼ਾਮ ਦਾ ਟਾਈਮ ਹੋ ਚੁੱਕਿਆ ਵਾ ਤੇ ਅੱਜ ਦੇ ਟਾਈਮ ਵਿੱਚ ਭਾਵੇਂ ਕੋਈ ਅਨਪੜ੍ਹ ਆ ਤੇ ਭਾਵੇਂ ਕੋਈ ਪੜ੍ਹਿਆ ਲਿਖਿਆ, ਬਹੁਤ ਜ਼ਿਆਦਾ ਕੋਈ ਪੜ੍ਹਿਆ ਲਿਖਿਆ ਤੇ ਬਹੁਤ ਕੋਈ ਘੱਟ ਪੜ੍ਹਿਆ ਲਿਖਿਆ, ਜਾਂ ਕਿਸੇ ਕੋਈ ਚੰਗਾ ਬਿਜ਼ਨਸਮੈਨ ਆ ਜਾਂ ਕੋਈ ਸਰਕਾਰੀ ਤੇ ਨੌਕਰੀ 'ਤੇ ਲੱਗਾ, ਭਾਵੇਂ ਕੋਈ ਦਿਹਾੜੀ ਮਜ਼ਦੂਰੀ ਕਰਦਾ, ਭਾਵੇਂ ਕੋਈ ਨਾਲੀਆਂ ਸਾਫ਼ ਕਰਦਾ ਹੈ ਨਾ, ਉਹਦੇ ਵਾਸਤੇ ਜਿਹੜਾ YouTube ਹੈ ਨਾ ਜਾਂ ਕੋਈ ਵੀ ਸੋਸ਼ਲ ਮੀਡੀਆ ਐ ਐਪ ਲਾ ਲਓ ਕਿਸੇ ਵੀ ਤਰ੍ਹਾਂ ਦਾ, ਇੰਸਟਾਗ੍ਰਾਮ, ਫੇਸਬੁੱਕ, ਉਹਦੇ ਤੋਂ ਕੋਈ ਬੰਦਾ ਚੰਗੀ ਇਨਕਮ ਕਰ ਸਕਦਾ। ਬਸ ਇੱਕ ਦਿਮਾਗ ਲਾ ਕੇ ਚੱਲਣ ਦੀ ਦਿਮਾਗ ਲਾ ਕੇ ਚੱਲਣ ਅਤੇ ਕੰਮ ਕਰਨ ਦੀ ਲੋੜ ਹੈ, ਠੀਕ ਹੈ। ਇਹ ਪਲੇਟਫਾਰਮ ਜਿਹੜੇ ਨਾ ਸੋਸ਼ਲ ਮੀਡੀਆ, ਇਹ ਕਿਸੇ ਦਾ ਬਰਾਬਰ ਨਹੀਂ। ਇਹ ਕਿਸੇ ਚੀਜ਼ ਨੂੰ ਇਹ ਨਹੀਂ ਵਹਿੰਦਾ ਵੀ ਉਹ ਜ਼ਿਆਦਾ ਪੜ੍ਹਿਆ ਲਿਖਿਆ ਜਾਂ ਉਹ ਘੱਟ ਪੜ੍ਹਿਆ ਲਿਖਿਆ ਜਾਂ ਉਹ ਕੋਈ ਚੰਗੇ ਲੈਵਲ 'ਤੇ ਆ ਜਾਂ ਉਹ ਦਿਹਾੜੀ ਕਰਦਾ ਜਾਂ ਕੋਈ ਨਾਲੀਆਂ ਸਾਫ਼ ਕਰਦਾ, ਕਿੱਦਾਂ ਦਾ ਵੀ, ਮਤਲਬ ਕੋਈ ਵੀ ਕੈਟਾਗਰੀ ਲਾ ਲਓ, ਬਹੁਤ ਤਰ੍ਹਾਂ ਦੀਆਂ ਕੈਟਾਗਰੀਆਂ, ਠੀਕ ਹੈ। ਜੋ ਵੀ ਕੰਮ ਕਰਦਾ ਹੈ ਨਾ, ਉਹ ਇਹ ਚੀਜ਼ ਨਹੀਂ ਵੇਂਹਦਾ ਵੀ ਇਸ ਚੀਜ਼ ਨੂੰ ਵੱਧ ਪ੍ਰਮੋਟ ਕਰਨਾ ਜਾਂ ਇਹਨੂੰ ਘੱਟ, ਆਹ ਬੰਦੇ ਨੂੰ ਵੀ ਵੱਧ ਪ੍ਰਮੋਟ ਕਰਨਾ ਅਤੇ ਆਹ ਬੰਦੇ ਨੂੰ ਘੱਟ ਕਰਨਾ, ਇਹ ਨਹੀਂ ਵੇਂਹਦਾ। ਬਸ ਆਪਦੇ ਵਿੱਚ ਥੋੜ੍ਹਾ ਟੈਲੈਂਟ ਆਪਦੇ ਵਿੱਚ ਆਉਣਾ ਚਾਹੀਦਾ ਅਤੇ ਬੰਦਾ ਨਾ ਬਹੁਤ ਚੰਗੀ ਇਨਕਮ ਕਰ ਸਕਦਾ, ਠੀਕ ਹੈ। ਇੱਕ ਦੋ ਤਿੰਨ ਸੌ ਦਿਹਾੜੀ ਕਰਨ ਵਾਲਾ ਵੀ ਇਹਦੇ ਵਿੱਚ ਬਹੁਤ ਚੰਗੀ ਇਨਕਮ ਕਰ ਸਕਦਾ, ਠੀਕ ਹੈ। ਅਤੇ ਇੱਕ ਸਰਕਾਰੀ ਨੌਕਰੀ ਵਾਲਾ ਜਿਹੜਾ ਪੰਜਾਹ ਸੱਠ ਹਜ਼ਾਰ ਜਾਂ ਇਸ ਤੋਂ ਉੱਪਰ ਵੀ ਹੈ ਨਾ, ਉਹ ਵੀ ਕਰ ਸਕਦਾ। ਕੋਈ ਚੰਗਾ ਬਿਜ਼ਨਸਮੈਨ ਆਪਦਾ ਬਿਜ਼ਨਸ ਖੜ੍ਹਾ ਜਿਹਦਾ ਕੀਤਾ ਹੋਇਆ ਨਾ, ਉਹ ਵੀ ਇਹਦੇ ਤੋਂ ਕਰ ਸਕਦਾ। ਸਭ ਲਈ ਇਹ ਬਰਾਬਰ ਪਲੇਟਫਾਰਮ ਆ, ਠੀਕ ਹੈ। ਬਸ ਇਹਦੇ ਵਿੱਚ ਹੈ ਤੇ ਸਿਰਫ ਥੋੜ੍ਹਾ ਜਿਹਾ ਨਾ ਦਿਮਾਗ ਲਾਉਣ ਦੀ ਗੱਲ ਹੈ, ਵੀ ਦਿਮਾਗ ਤੋਂ ਕੰਮ ਕਰਨ ਦੀ ਗੱਲ ਆ, ਠੀਕ ਹੈ। ਇਹਦੇ ਵਾਸਤੇ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ ਹੈ, ਕੁਛ ਸਾਲ ਕੱਟਣੇ ਪੈਂਦੇ ਆ, ਠੀਕ ਹੈ। ਥੋੜ੍ਹੀ ਜਿਹੀ ਪਹਿਲਾਂ ਸਿੱਖਣਾ ਵੀ ਪੈਂਦਾ, ਠੀਕ ਹੈ। ਤਿੰਨ ਚਾਰ ਸਾਲ ਕਹਿ ਲਓ, ਇਹ ਨਹੀਂ ਵੀ ਆਪਣੇ ਵਾਸਤੇ ਹੈਗਾ ਅਤੇ ਆਪਾਂ ਅੱਜ ਸਟਾਰਟ ਕਰ ਲਿਆ ਅਤੇ ਕੱਲ੍ਹ ਨੂੰ ਕਾਮਯਾਬ। ਬਸ ਇੰਨਾ ਵੀ ਮਿਹਨਤ ਥੋੜ੍ਹੀ ਜਿਹੀ ਲੈਂਦਾ ਵਾ, ਬਸ ਇਹੀ ਗੱਲ ਆ ਇਹਦੇ ਵਿੱਚ, ਹੋਰ ਨਹੀਂ, ਹੋਰ ਸਾਰਿਆਂ ਵਾਸਤੇ ਬਰਾਬਰ ਆ, ਠੀਕ ਆ। ਅਤੇ ਇਹਦੇ 'ਤੇ ਇੱਦਾਂ ਦਾ ਕੰਮ ਕਰਨ ਦੀ ਲੋੜ ਆ ਵੀ ਅੱਜ ਦੇ ਟਾਈਮ ਵਿੱਚ ਮੰਨ ਲਓ ਇੱਕ ਦਿਹਾੜੀਦਾਰ ਬੰਦਾ ਹੈ ਨਾ YouTube 'ਤੇ ਕੰਮ ਕਰਦਾ। ਅੱਜ ਆਪਾਂ ਕੰਮ ਕਰ ਰਹੇ ਹਾਂ, ਠੀਕ ਹੈ, ਹੌਲੀ ਹੌਲੀ ਆਪਾਂ ਜੋ ਚੈਨਲ 'ਚੋਂ ਗਰੋ ਕਰਦੇ ਹਾਂ। ਆਪਾਂ ਕਦੇ ਮਹੀਨੇ ਵਿੱਚ ਆਮ ਦਿਹਾੜੀਆਂ ਦਿਹਾੜੀ 'ਚੋਂ ਜਾਂ ਕੋਈ ਵੀ ਕੰਮ ਕਰ ਲਈਏ, ਦਸ ਹਜ਼ਾਰ, ਬਾਰਾਂ ਹਜ਼ਾਰ, ਅੱਠ ਹਜ਼ਾਰ ਅਤੇ ਕਦੇ ਛੇ ਹਜ਼ਾਰ ਤੱਕ ਵੀ ਰਹਿ ਜਾਂਦੇ ਹਾਂ, ਠੀਕ ਹੈ। ਜੇ ਆਪਾਂ ਨੂੰ ਇਹ YouTube ਦੇ ਵਿੱਚੋਂ ਮੰਨ ਲਓ ਆਪਾਂ ਸਕਸੈਸ ਪਰ ਜ਼ਿਆਦਾ ਨਹੀਂ ਆਪਾਂ ਸੋਚਦੇ ਵੀ ਬਾਹਲੀ ਵੱਡੀ, ਵੀ ਆਪਾਂ ਜੇ ਸਕਸੈਸ ਪਾ ਲੈਂਦੇ ਹਾਂ ਹੈ ਨਾ, ਥੋੜ੍ਹੀ ਬਹੁਤੀ ਪਾ ਲੈਂਦੇ ਹਾਂ, ਆਪਣੇ ਚੰਗੇ ਸਬਸਕ੍ਰਾਈਬਰ ਹੋ ਜਾਂਦੇ ਆ, ਆਪਾਂ ਨੂੰ ਦਸ ਬਾਰਾਂ ਹਜ਼ਾਰ, ਅੱਠ ਹਜ਼ਾਰ ਇੱਦਾਂ ਦਾ ਕਰਕੇ ਵਿਊ ਆਉਣ ਲੱਗ ਜਾਂਦਾ ਨਾ, ਅਤੇ ਆਪਾਂ ਨਾ ਇਹ ਇਨਕਮ ਤੋਂ ਵੱਧ ਇਨਕਮ ਇਹਦੇ ਵਿੱਚੋਂ ਕਰ ਸਕਦੇ ਹਾਂ, ਠੀਕ ਹੈ। ਜੇ ਆਪਾਂ ਅੱਜ ਦਿਹਾੜੀ ਤਿੰਨ ਸੌ ਕਮਾਉਂਦੇ ਹਾਂ ਨਾ, ਅਤੇ YouTube 'ਚੋਂ ਵੀ ਆਪਾਂ ਤਿੰਨ ਸੌ, ਚਾਰ ਸੌ ਕਹਿ ਲਓ ਵੀ ਦਿਨ ਦਾ ਕਮਾ ਸਕਦੇ ਹਾਂ, ਜਦੋਂ ਆਪਾਂ ਕੁਛ ਥੋੜ੍ਹੀ ਮਿਹਨਤ ਕਰਨ, ਮਤਲਬ ਆਪਾਂ ਜਦੋਂ ਥੋੜ੍ਹੀ ਜਿਹੀ ਮਿਹਨਤ ਕਰਾਂਗੇ ਅਤੇ ਇਹਦੇ 'ਤੇ ਥੋੜ੍ਹੀ ਜਿਹੀ ਸਕਸੈਸ ਪਾਵਾਂਗੇ, ਹੈ ਨਾ। ਮਤਲਬ ਦੋ ਚਾਰ ਸਾਲ ਤਾਂ ਮਾਮੂਲੀ ਜਿਹੀ ਗੱਲ ਆ ਵੀ ਲਾਉਣੇ ਹੀ ਪੈਣੇ ਆ, ਠੀਕ ਹੈ। ਦੋ ਚਾਰ ਸਾਲ ਇਸ ਲਈ ਕਰਕੇ ਕਹਿ ਰਿਹਾ ਵੀ ਜੇ ਤਾਂ ਆਪਾਂ ਤਨੋਂ ਮਨੋਂ ਇਹਨੂੰ ਸਿੱਖਾਂਗੇ ਨਾ, ਫਿਰ ਸਿੱਖ ਕੇ ਅਤੇ ਆਪਾਂ ਫਿਰ ਥੋੜ੍ਹੀ ਛੇਤੀ ਇਹਦੇ ਵਿੱਚ ਕਾਮਯਾਬ ਹੋ ਜਾਵਾਂਗੇ, ਠੀਕ ਹੈ। ਅਤੇ ਬਸ ਆਹੀ ਚੀਜ਼ ਆ ਵੀ ਜਿਹੜਾ ਬੰਦਾ ਅੱਠ ਦਸ ਹਜ਼ਾਰ ਮਹੀਨਾ ਕਮਾਉਂਦਾ ਨਾ, ਜੇ ਉਹਨੂੰ ਅੱਠ ਦਸ ਹਜ਼ਾਰ ਇੱਧਰੋਂ ਵੀ ਇਨਕਮ ਹੋਣ ਲੱਗ ਗਿਆ ਨਾ, ਤਾਂ ਬਹੁਤ ਵੱਡੀ ਗੱਲ ਆ, ਬਹੁਤ ਵੱਡੀ ਗੱਲ ਆ ਨਾ। ਅਤੇ ਬਾਕੀ ਜਦੋਂ ਇੱਕ ਵਾਰੀ ਬੰਦਾ ਸਕਸੈਸ ਪਾ ਲੈਂਦਾ ਨਾ ਇੱਦਾਂ ਦੀ ਕਿਸੇ ਵੀ ਮੁਕਾਮ 'ਤੇ ਮਾੜਾ ਮੋਟਾ ਹਾਸਲ, ਫਿਰ ਉਹ ਹੌਲੀ ਹੌਲੀ ਸਟੈਪ ਬਾਏ ਸਟੈਪ ਵੱਧਦਾ ਜਾਂਦਾ ਹੁੰਦਾ। ਇਹ ਨਹੀਂ ਵੀ ਥੱਲੇ ਨੂੰ ਹੋਊਗਾ, ਉਹ ਤਾਂ ਹੀ ਜਾਊਗਾ, ਕਿਉਂਕਿ ਜਦੋਂ ਆਪਾਂ ਸ਼ੁਰੂਆਤ ਕਰਦੇ ਹਾਂ ਜ਼ੀਰੋ ਤੋਂ ਹੁੰਦੀ ਹੈ ਅਤੇ ਹੌਲੀ ਹੌਲੀ ਸੌ ਵੱਲ ਨੂੰ ਵੱਧਦੇ ਹਾਂ, ਇੱਕ, ਦੋ, ਤਿੰਨ, ਚਾਰ, ਠੀਕ ਹੈ। ਉਹ ਇੱਦਾਂ ਹੀ ਬਸ ਇਹ ਵੀ ਪਲੇਟਫਾਰਮ ਇੱਦਾਂ ਦਾ ਹੀ ਆ ਵੀ ਜਦੋਂ ਕੰਮ ਆਪਾਂ ਕਰਨ ਲੱਗ ਗਏ, ਹੌਲੀ ਹੌਲੀ ਵੱਧਦੇ ਜਾਵਾਂਗੇ, ਵੱਧਦੇ ਜਾਵਾਂਗੇ, ਅਤੇ ਇੱਕ ਦਿਨ ਆਪਾਂ ਆਮ ਆਮ ਜਿਹਾ ਬੰਦਾ ਇੱਕ ਸਰਕਾਰੀ ਨੌਕਰੀ ਕਰਨ ਵਾਲੇ ਜਿੰਨੀ ਇਨਕਮ ਲੈਣ ਲੱਗ ਗਿਆ ਵੇ ਇਹਦੇ 'ਚੋਂ ਨਾ, ਇਨਕਮ ਕਰਨ ਲੱਗ ਗਏ, ਅਤੇ ਬਹੁਤ ਹੀ ਇਹਦਾ ਫਾਇਦਾ, ਇਹਦਾ ਲਾਭ ਲੈ ਲੈਣਾ ਚਾਹੀਦਾ, ਕਿਉਂਕਿ ਅੱਜ ਦੇ ਟਾਈਮ ਵਿੱਚ ਕੋਈ ਇਹਦਾ ਫਾਰਮ ਉੱਦਾਂ ਦਾ ਨਹੀਂ ਭਰਨ ਦੀ ਲੋੜ, ਕੋਈ ਅਲੱਗ ਪੈਸੇ ਖਰਚਣ ਦੀ ਨਹੀਂ ਲੋੜ। ਸਿਰਫ YouTube 'ਤੇ ਜਾਂ ਫੇਸਬੁੱਕ 'ਤੇ ਜਾਂ ਕਿਸੇ ਵੀ ਇੰਸਟਾਗ੍ਰਾਮ ਜਾਂ ਕੋਈ ਵੀ ਪਲੇਟਫਾਰਮ ਆਪਾਂ ਵਧੀਆ ਚੰਗਾ ਦੇਖ ਕੇ ਉਹਦੇ 'ਤੇ ਅਕਾਊਂਟ ਬਣਾ ਕੇ ਆਪਣਾ ਰੀਚਾਰਜ ਤਾਂ ਚੱਲ ਚੱਲਦੇ ਹੀ ਚੱਲਦੇ ਆਪਾਂ, ਉਹ ਤਾਂ ਅਲੱਗ ਤੋਂ ਕਰਾਉਣ ਦੀ ਲੋੜ ਹੀ ਨਹੀਂ, ਠੀਕ ਹੈ। ਅਤੇ ਆਪਾਂ ਬਣਾ ਕੇ ਉਹਦੇ 'ਤੇ ਹੌਲੀ ਹੌਲੀ ਵੀਡੀਓ ਅਪਲੋਡ ਕਰੀਏ ਅਤੇ ਹੌਲੀ ਹੌਲੀ ਸਕਸੈਸ ਵੱਲ ਨੂੰ ਵਧੀਏ, ਠੀਕ ਹੈ। ਕਿਉਂਕਿ ਅੱਜ ਸਟੈਪ ਪਹਿਲੇ ਸਟੈਪ 'ਤੇ ਸ਼ੁਰੂਆਤ ਕਰਾਂਗੇ ਨਾ, ਪਹਿਲੀ ਪੌੜੀ ਤੋਂ ਹੈ ਨਾ, ਅਤੇ ਹੌਲੀ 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 ਪੌੜੀਆਂ ਚੜ੍ਹਦੇ ਜਾਵਾਂਗੇ। ਇਹ ਨਹੀਂ ਵੀ ਆਪਾਂ ਨਹੀਂ, ਬਸ ਕੋਸ਼ਿਸ਼ ਕਰਨੀ ਚਾਹੀਦੀ ਹੈ, ਇਹ ਨਹੀਂ।